ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਸਾਰਿਆਂ ਦਾ। ਅੱਜ ਆਪਾਂ ਅ, ਬਿਕਰਮ ਮਜੀਠੀਆ ਦੇ ਖਿਲਾਫ ਜਿਹੜਾ ਨਸ਼ਾ ਤਸਕਰੀ ਦਾ ਮਾਮਲਾ ਚੱਲ ਰਿਹਾ ਹੈ, ਉਹਦੀ ਥੋੜੀ ਗਹਿਰਾਈ 'ਚ ਜਾਣਾ ਹੈ। ਸਾਡੇ ਕੋਲੇ ਕੁਝ ਰਿਪੋਰਟਾਂ ਨੇ, ਕੁਝ ਜਾਂਚ ਨਾਲ ਜੁੜੇ ਕਾਗਜ਼ਾਤ ਨੇ, ਜਿਹੜੇ ਇਸ ਕੇਸ ਦੇ ਸਬੂਤਾਂ ਬਾਰੇ ਤੇ ਇਸ ਦੇ ਅਸਰਾਂ ਬਾਰੇ ਕੁਝ ਦੱਸਦੇ ਨੇ। ਆਪਣਾ ਮਕਸਦ ਬਸ ਇਹੀ ਹੈ ਸਮਝਣਾ ਕਿ ਕਿਹੜੇ ਸਬੂਤ ਨੇ ਜਿਨ੍ਹਾਂ ਤੇ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ ਤੇ ਕਿਉਂ ਦਿੱਤਾ ਜਾ ਰਿਹਾ ਹੈ। ਇਹਨਾਂ ਕਾਗਜ਼ਾਂ ਨੂੰ ਦੇਖੀਏ ਤਾਂ ਪਤਾ ਲੱਗਦਾ ਹੈ ਕਿ ਕੇਸ ਦੀ ਨੀਂਹ ਕੁਝ ਖਾਸ ਚੀਜ਼ਾਂ ਤੇ ਰੱਖੀ ਗਈ ਹੈ, ਜਿਵੇਂ ਕੋਈ ਮੋਬਾਈਲ ਫੋਨ ਚੋਂ ਮਿਲੀ ਰਿਕਾਰਡਿੰਗ ਦੀ ਗੱਲ ਹੋ ਰਹੀ ਹੈ, ਲੰਮੀਆਂ ਚੌੜੀਆਂ ਕਾਲ ਡਿਟੇਲਸ ਨੇ ਤੇ ਹਾਂ, ਕੁਝ ਅਹਿਮ ਗਵਾਹਾਂ ਦੇ ਬਿਆਨ ਵੀ ਨੇ। ਗੱਲ ਸਿਰਫ ਇੰਨੀ ਨਹੀਂ ਕਿ ਇਹ ਚੀਜ਼ਾਂ ਮੌਜੂਦ ਨੇ, ਪਰ ਲੱਗਦਾ ਜਿਵੇਂ ਜਾਂਚ ਏਜੰਸੀਆਂ ਇਹਨਾਂ ਨੂੰ ਅ, ਕਿਸੇ ਵੱਡੀ ਤਸਵੀਰ ਨਾਲ ਜੋੜਦੀਆਂ ਨੇ। ਆਓ ਇਹਨੂੰ ਥੋੜਾ ਹੋਰ ਸਮਝਦੇ ਹਾਂ।
ਹਾਂਜੀ, ਬਿਲਕੁਲ। ਤੇ ਇੱਥੇ ਨਾ ਸਭ ਤੋਂ ਦਿਲਚਸਪ ਗੱਲ ਇਹ ਦੇਖਣ ਵਾਲੀ ਆ ਕਿ ਅੱਜਕੱਲ ਡਿਜੀਟਲ ਸਬੂਤ, ਜਿਵੇਂ ਤੁਸੀਂ ਕਿਹਾ ਮੋਬਾਈਲ ਰਿਕਾਰਡਿੰਗ ਹੋ ਗਈ, ਕਾਲ ਡਿਟੇਲਸ ਹੋ ਗਈਆਂ, ਇਹ ਕਿਸੇ ਕੇਸ ਦਾ ਰੁਖ ਕਿਵੇਂ ਮੋੜ ਸਕਦੇ ਨੇ। ਇਹ ਸਿਰਫ ਕਾਲਾਂ ਦੀ ਲਿਸਟ ਨਹੀਂ ਹੁੰਦੀ। ਕਈ ਵਾਰ ਇਹਨਾਂ ਚੋਂ ਨਾ ਖਾਸ ਟਾਈਮ ਤੇ ਹੋਈ ਕੋਈ ਗੱਲਬਾਤ ਜਾਂ ਕੀ ਕਹਿੰਦੇ ਨੇ ਸੰਪਰਕਾਂ ਦਾ ਪੈਟਰਨ ਸਾਹਮਣੇ ਆ ਜਾਂਦਾ ਹੈ।
ਹੂੰ ਹੂੰ ਹੂੰ
ਜਿਹੜੀ ਜਾਣਕਾਰੀ ਸਾਡੇ ਕੋਲ ਹੈ, ਉਹਦੇ ਮੁਤਾਬਿਕ ਈਡੀ ਯਾਨੀ ਇਨਫੋਰਸਮੈਂਟ ਡਾਇਰੈਕਟੋਰੇਟ,
ਹਾਂ, ਜਿਹੜੀ ਪੈਸੇ ਦੇ ਲੈਣ ਦੇਣ ਦੀ ਜਾਂਚ ਕਰਦੀ ਹੈ।
ਬਿਲਕੁਲ, ਤੇ ਨਾਲ ਹੀ ਐਸਆਈਟੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਇਹਨਾਂ ਦੋਵਾਂ ਨੇ ਹੀ ਆਪਣੀ ਆਪਣੀ ਜਾਂਚ ਅ, ਕਥਿਤ ਤੌਰ ਤੇ ਨਸ਼ਾ ਮਾਫੀਆ ਨਾਲ ਸਿੱਧੇ ਸੰਪਰਕ ਹੋਣ ਦੇ ਕੁਝ ਇਸ਼ਾਰੇ ਕੀਤੇ ਨੇ।
ਹੂੰ
ਤੇ ਇਹ ਜਿਹੜੀ ਦੋਹਰੀ ਜਾਂਚ ਹੈ ਨਾ, ਇੱਕ ਪਾਸੇ ਪੈਸੇ ਦਾ ਐਂਗਲ, ਦੂਜੇ ਪਾਸੇ ਕ੍ਰਿਮੀਨਲ ਲਿੰਕਸ, ਇਹ ਕੇਸ ਨੂੰ ਹੋਰ ਵੀ ਮਤਲਬ ਗੁੰਝਲਦਾਰ ਬਣਾ ਦਿੰਦੀ ਹੈ।
ਅੱਛਾ, ਤਾਂ ਮਤਲਬ ਇਹ ਹੋਇਆ ਕਿ ਗੱਲ ਸਿਰਫ ਦੋਸ਼ਾਂ ਤੱਕ ਨਹੀਂ ਰਹੀ। ਜਾਂਚ ਏਜੰਸੀਆਂ ਦਾ ਦਾਅਵਾ ਹੈ ਕਿ ਉਹਨਾਂ ਕੋਲ ਕੁਝ ਠੋਸ ਕੜੀਆਂ ਨੇ, ਭਾਵੇਂ ਉਹ ਡਿਜੀਟਲ ਹੋਣ ਜਾਂ ਫਿਰ ਗਵਾਹਾਂ ਦੇ ਰੂਪ 'ਚ। ਇਹਨਾਂ ਰਿਪੋਰਟਾਂ ਤੋਂ ਇਹ ਤਾਂ ਸਾਫ਼ ਲੱਗ ਰਿਹਾ ਕਿ ਮੋਬਾਈਲ ਰਿਕਾਰਡ, ਕਾਲਾਂ ਦਾ ਪੂਰਾ ਵੇਰਵਾ ਤੇ ਗਵਾਹਾਂ ਦੇ ਬਿਆਨ, ਇਹੀ ਤਿੰਨ ਚੀਜ਼ਾਂ ਇਸ ਵੇਲੇ ਕੇਸ ਦੇ, ਕੀ ਕਹਿੰਦੇ ਨੇ, ਸੈਂਟਰ ਵਿੱਚ ਨੇ। ਤੇ ਜਿਵੇਂ ਜਿਵੇਂ ਇਹ ਜਾਂਚ ਅੱਗੇ ਵਧੀ ਹੈ, ਇਹ ਮਾਮਲਾ ਪੰਜਾਬ 'ਚ ਨਸ਼ਿਆਂ ਖਿਲਾਫ ਜਿਹੜੀ ਲੜਾਈ ਚੱਲ ਰਹੀ ਹੈ, ਉਹਦਾ ਇੱਕ ਸਿੰਬਲ ਜਿਹਾ ਬਣ ਗਿਆ ਲੱਗਦਾ। ਕਾਫੀ ਚਰਚਾ ਹੁੰਦੀ ਹੈ ਇਹਦੀ।
ਹਾਂਜੀ ਹਾਂਜੀ ਬਿਲਕੁਲ। ਤੇ ਜੇ ਆਪਾਂ ਇਹਨੂੰ ਥੋੜਾ ਵੱਡੇ ਪਰਿਪੇਖ ਦੇਖੀਏ ਤਾਂ ਇਹੋ ਜਿਹੇ ਜਿਹੜੇ ਹਾਈ ਪ੍ਰੋਫਾਈਲ ਕੇਸ ਹੁੰਦੇ ਨੇ, ਇਹ ਸਿਰਫ ਕਾਨੂੰਨੀ ਕਾਰਵਾਈ ਤੱਕ ਹੀ ਨਹੀਂ ਰਹਿੰਦੇ। ਇਹਨਾਂ ਦਾ ਅਸਰ ਸਮਾਜ ਤੇ ਪੈਂਦਾ, ਖਾਸ ਕਰਕੇ ਨੌਜਵਾਨਾਂ ਤੇ, ਸਰਕਾਰਾਂ ਦੀਆਂ ਨੀਤੀਆਂ ਤੇ ਵੀ ਫਰਕ ਪੈਂਦਾ ਹੈ।
ਸਹੀ ਹੈ।
ਤੇ ਜਿਹੜੀ ਜਾਂਚ ਦੀ ਪ੍ਰਕਿਰਿਆ ਹੁੰਦੀ ਆ, ਭਾਵੇਂ ਉਹ ਜਿੰਨੀ ਮਰਜ਼ੀ ਲੰਬੀ ਚੱਲੇ, ਉਹ ਆਪਣੇ ਆਪ 'ਚ ਬਹੁਤ ਅਹਿਮ ਹੁੰਦੀ ਆ। ਇਹ ਸਿਰਫ ਨਿਆਂ ਪ੍ਰਣਾਲੀ ਨੂੰ ਹੀ ਨਹੀਂ ਪਰਖਦੀ, ਸਗੋਂ ਸਮਾਜ ਵਿੱਚ ਨਸ਼ਿਆਂ ਵਰਗੇ ਜਿਹੜੇ ਗੰਭੀਰ ਮੁੱਦੇ ਨੇ, ਉਹਨਾਂ ਤੇ ਗੱਲਬਾਤ ਨੂੰ ਵੀ ਮਤਲਬ ਜ਼ਿੰਦਾ ਰੱਖਦੀ ਆ।
ਬਿਲਕੁਲ।
ਰਿਪੋਰਟਾਂ ਤਾਂ ਇਹੀ ਇਸ਼ਾਰਾ ਕਰਦੀਆਂ ਨੇ ਕਿ ਇਸ ਕੇਸ ਦੀ ਜਿਹੜੀ ਪੈਰਵੀ ਹੋ ਰਹੀ ਹੈ, ਉਹਨੂੰ ਨਸ਼ਿਆਂ ਖਿਲਾਫ ਇੱਕ ਸਖਤ ਮੈਸੇਜ ਵਜੋਂ ਵੀ ਦੇਖਿਆ ਜਾ ਰਿਹਾ।
ਹੂੰ ਇਹ ਸਾਰੀ ਗੱਲਬਾਤ ਸੁਣ ਕੇ ਇੱਕ ਚੀਜ਼ ਤਾਂ ਸਾਫ਼ ਹੁੰਦੀ ਹੈ ਕਿ ਮਾਮਲਾ ਸਿੱਧਾ ਸਾਦਾ ਨਹੀਂ, ਕਾਫੀ ਪੇਚੀਦਾ ਹੈ ਤੇ ਕਈ ਪਰਤਾਂ ਨੇ ਇਹਦੀਆਂ।
ਸਬੂਤਾਂ ਦੇ ਦਾਅਵੇ ਹੋ ਗਏ, ਏਜੰਸੀਆਂ ਦੀ ਜਾਂਚ ਤੇ ਫਿਰ ਸਮਾਜ ਤੇ ਅਸਰ, ਸਭ ਕੁਝ ਜੁੜਿਆ ਹੋਇਆ ਹੈ ਆਪਸ 'ਚ। ਪਰ ਜਾਂਦੇ ਜਾਂਦੇ ਇੱਕ ਸਵਾਲ ਜ਼ਰੂਰ ਮਨ 'ਚ ਆਉਂਦਾ ਹੈ ਕਿ ਇਹ ਜਿਹੜੇ ਡਿਜੀਟਲ ਸਬੂਤ ਨੇ, ਜਿਵੇਂ ਮੋਬਾਈਲ ਰਿਕਾਰਡਿੰਗਸ ਤੇ ਕਾਲ ਡਿਟੇਲਸ ਤੇ ਨਾਲੇ ਗਵਾਹਾਂ ਦੇ ਬਿਆਨ, ਇਹਨਾਂ ਦੀ ਕਾਨੂੰਨੀ ਪਰਖ ਜਦੋਂ ਅਦਾਲਤ 'ਚ ਹੋਵੇਗੀ ਤਾਂ ਇਹ ਕਿੰਨੇ ਕੁ ਮਜ਼ਬੂਤੀ ਨਾਲ ਟਿਕਣਗੇ? ਤੇ ਇਸ ਕੇਸ ਦਾ ਜਿਹੜਾ ਅੰਤਿਮ ਨਤੀਜਾ ਹੋਵੇਗਾ, ਉਹ ਭਾਵੇਂ ਕੁਝ ਵੀ ਹੋਵੇ, ਉਹਦਾ ਭਵਿੱਖ ਵਿੱਚ ਪੰਜਾਬ ਅੰਦਰ ਇਸ ਤਰ੍ਹਾਂ ਦੇ ਹੋਰ ਮਾਮਲਿਆਂ ਦੀ ਜਾਂਚ ਦੇ ਤਰੀਕਿਆਂ ਤੇ ਕੀ ਅਸਰ ਪੈ ਸਕਦਾ ਹੈ? ਇਹ ਸੋਚਣ ਵਾਲੀ ਗੱਲ ਹੈ।